ਤਾਂ ਗਾਇਜ਼, ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਅੱਜ ਭੋਗ ਪੈਣਾ। ਕੱਲ੍ਹ ਨਗਰ ਕੀਰਤਨ ਵਲੌਗ ਜਿਹਨੇ ਨਹੀਂ ਦੇਖਿਆ, ਸਾਡੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। Welcome back to channel guys, I hope ਤੁਸੀਂ ਸਾਰੇ ਘੈਂਟ ਹੋਵੋਗੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਬੈਸਟ ਸਾਂਝ ਬਹੁਤ ਬਹੁਤ ਸਕਦਾ। ਤੇ ਗਾਇਜ਼, ਹੁਣ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਤੇ ਸਾਹਿਬ, ਤੇ ਹੁਣ ਤੁਹਾਨੂੰ ਉੱਥੇ ਜਾ ਕੇ ਹੀ ਮਿਲਦੇ ਹਾਂ। ਵਲੌਗ ਬਣਾ ਰਿਹਾ, ਵਲੌਗ।
ਮੈਂ ਬਣਾਉਣਾ ਲੱਗਾ।
ਓ ਆਏ ਹਾਏ ਮੇਰਾ ਕਾਲੂ ਹੈ।
ਤੇਰਾ ਵੀਡੀਓ ਬਣਾਉਣਾ ਹੁਣ ਕੋਈ ਨਹੀਂ ਹੈਗਾ। ਉਹ ਸਨੈਪ ਚ ਬਣਾ, ਇਹ ਚ ਨਹੀਂ।
ਸਨੈਪ ਤੇ ਦੇਖਿਆ।
ਕਹਿੰਦਾ ਵੀ ਆਪਾਂ ਕੋਈ ਵਲੌਗ ਬਣਾ ਰਹੇ ਹਾਂ।
ਹੋਰ ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੋਂ, ਹੁਣ ਆਪਾਂ ਚੱਲਦੇ ਹਾਂ ਘਰ ਆਪਣੇ। ਹੁਣ ਆਪਾਂ ਘਰੇ ਘਰੇ ਆ ਚੁੱਕੇ ਹਾਂ ਤੇ ਹੁਣ ਵੱਜ ਚੁੱਕੇ ਆ, ਟਾਈਮ ਹੋ ਗਿਆ ਚਾਰ ਵਜੇ ਨਾਲ ਤਿੰਨ ਵੱਜ ਚੁੱਕੇ ਆ। ਤੇ ਹੁਣ ਤੇ ਹੁਣ ਦੇਖ ਸਕਦੇ ਹਾਂ ਆਪਾਂ ਜਿਹੜਾ ਕਾਲਾ ਨੂਣ ਹੁੰਦਾ, ਉਹਨੂੰ ਆਪਾਂ ਪੀਸਦੇ ਹਾਂ ਘਰ ਤੇ ਦੇਸੀ ਜਿਹੜੀ ਹੁੰਦੀ ਆ ਦੇਸੀ। ਦੇਖ ਸਕਦੇ ਹੋ ਤੁਸੀਂ, ਜਿਨ੍ਹਾਂ ਦੇ ਘਰੇ ਹਾਲੇ ਤੱਕ ਵੀ ਇਹ ਹੈਗੇ ਆ, ਉਹ ਕਮੈਂਟ 'ਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਹਨੂੰ ਖੱਟੇ ਨੂੰ ਬਹੁਤ ਤਿੱਖਾ ਹੁੰਦਾ ਇਹ, ਕੌੜਾ ਵਾਲਾ ਹੁੰਦਾ ਹੈ, ਸੌਰੀ ਖੱਟਾ, ਕੀ ਕਹਿੰਦੇ ਨਮਕ ਬੜੀ ਤੇਜ਼ ਹੁੰਦੀ ਹੈ ਜਿਹੜੀ ਇਹ ਨਮਕ ਹੁੰਦਾ ਇਹਦਾ ਤੇਜ਼। ਉਹ ਚਾਰ ਵੱਜ ਕੇ ਚਾਲੀ ਮਿੰਟ ਹੋ ਰਿਹਾ ਤੇ ਹੁਣ ਆਪਾਂ ਚਾਹ ਪੀ ਰਹੇ ਹਾਂ ਤੇ ਉਸ ਤੋਂ ਬਾਅਦ ਦੇਖ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਬਾਹਰ ਚਾਹ ਪੀ ਕੇ। ਇਹ ਵਲੌਗ ਨੂੰ ਮੈਂ ਪੂਰੇ ਐਂਡ ਕਰਦਾ। ਹੋਪ ਕਰਦਾ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਹੋਵੇਗਾ। ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਕਰਕੇ ਜਾਇਓ। ਬਾਏ।
Yeah.